ਪ੍ਰਤਾਪ ਬਾਜਵਾ ਲੀਡਰ ਆਪੋਜੀਸ਼ਨ ਨੇ, ਜ਼ਾਹਿਰ ਤੌਰ ਤੇ ਉਹਨਾਂ ਦੀ ਡਿਊਟੀ ਬਣਦੀ ਹੈ ਆਪੋਜੀਸ਼ਨ ਦੇ ਉੱਤੇ ਸਵਾਲ ਖੜੇ ਕਰਨਾ, ਆਪੋਜੀਸ਼ਨ ਨੂੰ ਮੌਜੂਦਾ ਸਥਿਤੀ ਬਾਰੇ ਜਾਣੂ ਕਰਵਾਉਣਾ। ਪਰ ਪ੍ਰਤਾਪ ਬਾਜਵਾ ਕੋਈ ਵੀ ਸਮਾਂ, ਕੋਈ ਵੀ ਮੌਕਾ ਛੱਡਦੇ ਨਹੀਂ, ਛੱਡਣਾ ਵੀ ਨਹੀਂ ਚਾਹੀਦਾ। ਖੈਰ, ਲੰਘੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰਤਾਪ ਸਿੰਘ ਬਾਜਵਾ ਵੱਲੋਂ, ਉਸ ਦੇ ਵਿੱਚ ਵੱਡੇ ਇਲਜ਼ਾਮ ਪ੍ਰਤਾਪ ਬਾਜਵਾ ਲਾਉਂਦੇ ਨਜ਼ਰ ਆਏ ਨੇ, ਹੋਰ ਕਿਸੇ ਤੇ ਨਹੀਂ, CM ਭਗਵੰਤ ਮਾਨ ਦੇ ਉੱਤੇ। CM ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਏ ਨੇ ਪ੍ਰਤਾਪ ਸਿੰਘ ਬਾਜਵਾ ਨੇ। ਕਿਸ ਦੀ ਤਰਜ਼ ਤੇ? ਸ਼ੀਤਲ ਅੰਗੁਰਾਲ ਦੀ ਤਰਜ਼ ਦੇ ਉੱਤੇ। ਸ਼ੀਤਲ ਅੰਗੁਰਾਲ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਸੀ, ਬੀਜੇਪੀ ਦੇ ਉਮੀਦਵਾਰ ਨੇ ਲਾਈਵ ਹੋ ਕੇ ਭਗਵੰਤ ਮਾਨ ਸਰਕਾਰ ਦੇ ਉੱਤੇ, CM ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧਦੇ ਨੇ। CM ਭਗਵੰਤ ਮਾਨ ਦੇ ਧਰਮ ਪਤਨੀ ਅਤੇ ਉਹਨਾਂ ਦੇ ਭੈਣ ਬਾਰੇ ਗੱਲਾਂ ਕਰਦੇ ਨੇ। ਪਰ ਹੁਣ ਪ੍ਰਤਾਪ ਬਾਜਵਾ ਵੀ ਪਿੱਛੇ ਨਹੀਂ ਹਟੇ। ਪ੍ਰਤਾਪ ਬਾਜਵਾ ਨੇ ਦੋ ਅੱਡ-ਅੱਡ ਕਿਸਮ ਦੀਆਂ ਗੱਲਾਂ ਕੀਤੀਆਂ, ਜਿਸ ਦੇ ਵਿੱਚ ਇੱਕ ਵਾਰ ਤਾਂ ਨਿਸ਼ਾਨਾ ਬਣਾਇਆ CM ਭਗਵੰਤ ਮਾਨ ਨੂੰ ਔਰ ਦੂਜੀ ਵਾਰ ਨਿਸ਼ਾਨਾ ਬਣਾਇਆ ਉਹਨਾਂ ਦੇ ਪਰਿਵਾਰ ਨੂੰ। ਪਹਿਲਾਂ CM ਭਗਵੰਤ ਮਾਨ ਦੀ ਗੱਲ ਕਰ ਲੈਂਦੇ ਹਾਂ। ਪ੍ਰਤਾਪ ਬਾਜਵਾ ਨੇ ਇਲਜ਼ਾਮ ਲਾਏ ਨੇ ਕਿ CM ਭਗਵੰਤ ਮਾਨ ਕਾਉਂਸਲਰਜ਼ ਨੂੰ ਖਰੀਦਦੇ ਪਏ ਨੇ, 25-25 ਲੱਖ ਰੁਪਈਆ ਰੇਟ ਲੱਗਦਾ ਪਿਆ ਕਾਉਂਸਲਰਾਂ ਦਾ। ਇਹ ਇਲਜ਼ਾਮ ਪ੍ਰਤਾਪ ਬਾਜਵਾ ਲਾਉਂਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ 25 ਲੱਖ ਰੁਪਈਆ ਕਾਉਂਸਲਰ ਦਾ ਰੇਟ ਹੈ ਔਰ ਉਹ ਰੇਟ ਚੱਲਦਾ ਪਿਆ, CM ਭਗਵੰਤ ਮਾਨ ਖਰੀਦਦੇ ਪਏ ਨੇ 25 ਲੱਖ ਦੇ ਵਿੱਚ। ਵੱਡਾ ਇਲਜ਼ਾਮ ਹੈ, ਕਿਉਂਕਿ ਇਹੋ ਜਿਹੀ ਸਥਿਤੀ ਜਦੋਂ ਬਣੀ ਹੋਵੇ, ਜਦੋਂ CM ਭਗਵੰਤ ਮਾਨ ਆਪ ਵਿਚਰ ਰਹੇ ਨੇ ਜਲੰਧਰ ਵੈਸਟ ਦੇ ਹਲਕੇ ਦੇ ਵਿੱਚ, ਉਸ ਵੇਲੇ ਇਹੋ ਜਿਹਾ ਇਲਜ਼ਾਮ ਲੱਗਣਾ ਵੱਡੀ ਗੱਲ ਹੈ, ਆਪਣੇ ਆਪ 'ਚ ਵੱਡੀ ਗੱਲ ਹੈ। ਖੈਰ, ਇੰਨਾ ਹੀ ਨਹੀਂ, ਸਗੋਂ ਹੋਰ ਇਲਜ਼ਾਮ ਲਾਏ ਨੇ, ਪਰਿਵਾਰ ਦੇ ਉੱਤੇ ਇਲਜ਼ਾਮ ਲਾਏ ਗਏ, ਕਿਹਾ ਕਿ ਪਰਿਵਾਰ ਦੇ ਕੋਲ ਵੀ ਪੈਸਾ ਆ ਰਿਹਾ ਆ। ਉਹਨਾਂ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਤਸਵੀਰ CM ਭਗਵੰਤ ਮਾਨ ਦੇ ਮਾਤਾ ਜੀ ਦੀ ਵੀ ਹੈ, CM ਭਗਵੰਤ ਮਾਨ ਦੇ ਭੈਣ ਜੀ ਦੀ ਵੀ ਹੈ, CM ਭਗਵੰਤ ਮਾਨ ਦੇ ਪਤਨੀ ਦੀ ਵੀ ਹੈ ਔਰ ਉਹਨਾਂ ਤਸਵੀਰਾਂ ਦੇ ਵਿੱਚ ਇੱਕ MLA ਖਾਸ ਤੌਰ ਦੇ ਉੱਤੇ ਨਜ਼ਰ ਵੀ ਆ ਰਹੇ ਨੇ, ਜਲੰਧਰ ਤੋਂ MLA ਨੇ, ਔਰ ਉਹਨਾਂ ਦੇ ਬਾਰੇ ਜ਼ਿਕਰ ਕਰਦੇ ਪ੍ਰਤਾਪ ਬਾਜਵਾ ਵਿਅੰਗ ਕੱਸਦੇ ਨਜ਼ਰ ਆ ਰਹੇ ਨੇ। ਜ਼ਰੂਰ ਇਹ ਗੱਲਾਂ ਸ਼ੀਤਲ ਅੰਗੁਰਾਲ ਨੇ ਵੀ ਕੀਤੀਆਂ ਨੇ, ਪਰ ਹੁਣ ਕਾਂਗਰਸ ਪਾਰਟੀ ਵੀ ਪਿੱਛੇ ਨਹੀਂ ਹਟਦੀ ਪਈ। CM ਭਗਵੰਤ ਮਾਨ ਦੇ ਨਾਲ ਸਿੱਧਾ ਆਡਾ ਲੈਣ ਨੂੰ ਤਿਆਰ ਪ੍ਰਤਾਪ ਸਿੰਘ ਬਾਜਵਾ ਕੀ ਬੋਲੇ ਨੇ, ਆਓ ਸੁਣਦੇ ਹਾਂ।
ਜਿਹੜੀ ਇੱਥੋਂ ਦੇ ਸਾਡੇ ਸਿਟਿੰਗ ਐਮਪੀ ਨੇ ਚਰਨਜੀਤ ਸਿੰਘ ਚੰਨੀ, ਜਿਹੜੇ ਪਿਛਲੀ ਕਈ ਮਹੀਨਿਆਂ ਤੋਂ ਇੱਥੇ ਨੇ, ਉਹਨਾਂ ਨੇ ਖੁਦ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਤਕਰੀਬਨ 250 ਦੁਕਾਨ ਇੱਥੇ ਸੱਟੇ ਦੀ ਚੱਲਦੀ ਤੇ ਜੋ ਮੈਨੂੰ ਰੇਟ ਪਤਾ ਲੱਗਾ, ਮਾੜੀ ਸੱਟੇ ਵਾਲੀ ਦੁਕਾਨ ਦਾ ਮਿਨੀਮਮ ਰੇਟ 70,000। ਇਹ ਚਾਰ ਮੈਂ ਅਸੈਂਬਲੀ ਹਲਕੇ ਸਾਰੇ ਸ਼ਹਿਰ ਦੀ ਗੱਲ ਕਰ, ਕਿਉਂਕਿ ਜਿੰਨਾ ਹਿੱਸਾ ਅੰਗੁਰਾਲ ਦਾ ਬਣਦਾ, ਉਹਨੇ ਤਾਂ ਕਿਹਾ ਕਿ ਰਮਨ ਅਰੋੜੇ ਨੇ 25 ਲੱਖ ਰੁਪਈਆ ਮੈਨੂੰ ਆਫਰ ਕੀਤਾ ਕਿ ਆਪਣੇ ਏਰੀਆ ਦਾ ਲੈ ਲੈ। ਸੋ ਤਕਰੀਬਨ 70,000 ਤੋਂ ਲੈ ਕੇ 1.5 ਲੱਖ ਤੱਕ ਇਹ ਸੱਟੇ ਦਾ ਰੇਟ ਤੇ 250 ਦੁਕਾਨ ਹੈ। ਤੁਸੀਂ ਆਪਣੇ ਆਪ ਐਵਰੇਜ ਲਾ ਲਓ ਕਿ 2.5 ਕਰੋੜ ਤਾਂ ਨਿਰਾ ਸੱਟੇ ਦਾ ਹੀ ਹੁੰਦਾ। ਜਿਹੜਾ ਉਹ ਕਹਿੰਦਾ ਕਿ ਮੈਨੂੰ 3 ਕਰੋੜ ਰੁਪਈਆ CM ਦੇ ਪਰਿਵਾਰ ਨੂੰ ਹਰ ਮਹੀਨਾ ਦੇਣਾ ਪੈਂਦਾ, ਜਿਹਦੇ ਵਿੱਚ ਆ ਤੁਹਾਡੀ ਕੰਪਲੀਟ ਕਾਰਪੋਰੇਸ਼ਨ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੇਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਕਿ ਇਸ ਟਾਈਮ ਜਿਹੜਾ ਗੋਇੰਗ ਰੇਟ ਹੈ ਜਲੰਧਰ ਵੈਸਟ ਤੇ, ਮੈਂ ਵੀਰਾਂ ਨੂੰ ਤੇ ਭੈਣਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਲੋਕ ਆ ਪਿਛਲੇ ਦਿਨਾਂ ਦੇ ਵਿੱਚ ਆਪਣਾ ਇਮਾਨ ਵੇਚ ਚੁੱਕੇ ਨੇ, ਉਹਨਾਂ ਬੰਦਿਆਂ ਦਾ ਰੇਟ ਇਸ ਟਾਈਮ ਚੱਲ ਰਿਹਾ ਜੇ 25 ਲੱਖ ਰੁਪਈਆ ਮਿਊਨਿਸਪਲ ਕਾਉਂਸਲਰ ਦਾ ਤੇ 15 ਲੱਖ ਰੁਪਈਆ ਐਕਸ ਮਿਊਨਿਸਪਲ ਕਾਉਂਸਲਰ। ਸਾਰੇ ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ, ਤੁਹਾਡੀ ਉਗਰਾਹੀ ਵੋਟਰਾਂ ਦੀ ਇਹ ਕਰ ਚੁੱਕੇ ਨੇ ਆਪ ਦੀ ਸਰਕਾਰ, ਐਡਵਾਂਸ ਉਗਰਾਹੀ ਹੋ ਚੁੱਕੀ ਹੈ। ਆ ਜਿਹੜੇ ਤਿੰਨ ਤਿੰਨ ਪਾਰਟੀਆਂ ਦਸਾਂ ਦਸਾਂ ਦਿਨਾਂ 20 20 ਜਾ ਰਹੇ ਨੇ, ਉਹਦਾ ਸਿੱਧਾ ਹਿਸਾਬ ਲਾ ਲਓ, ਜਿਹੜਾ ਕਾਉਂਸਲਰ ਜਾ ਰਿਹਾ 25 ਲੱਖ ਰੁਪਈਆ, ਜਿਹੜਾ ਐਕਸ ਕਾਉਂਸਲਰ ਜਾ ਰਿਹਾ 15 ਲੱਖ। ਮੈਂ ਆਪਣੀਆਂ ਭੈਣਾਂ ਨੂੰ ਤੇ ਮਾਤਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਨੂੰ ਇਹਨਾਂ ਨੇ ਤੁਹਾਡੇ ਨਾਲ ਕੁਫਰ ਤੋਲਿਆ, ਤੁਹਾਨੂੰ ਝੂਠ ਬੋਲਿਆ, ਤੁਹਾਨੂੰ ਲਾਰਾ ਲਾਇਆ ਕਿ 1000 ਰੁਪਈਆ ਮਹੀਨੇ ਦਾ ਸੀ, ਤੁਹਾਨੂੰ ਅਸੀਂ ਐਜ਼ ਅ ਪੈਨਸ਼ਨ ਦਿਆ ਕਰਾਂਗੇ। 28 ਮਹੀਨੇ ਹੋ ਚੁੱਕੇ ਨੇ। ਜਿਹੜਾ ਵੀ ਵੋਟਰ ਤੁਹਾਡੇ ਕੋਲ, ਜਿਹੜੀ ਵੀ ਆਮ ਆਦਮੀ ਪਾਰਟੀ ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਂਦਾ, 28,000 ਰੁਪਈਆ ਬਣਦਾ ਜੇ 28 ਮਹੀਨਿਆਂ ਦਾ। ਆਈਪੀ ਸਿੰਘ ਜੀ, 1,81,000 ਵੋਟ ਹੈ ਇਸ ਹਲਕੇ ਦੀ, 50% ਵੋਟਰ ਹੈ ਔਰਤਾਂ ਜਿਹੜੀਆਂ ਨੇ, ਤੇ ਜਿਹੜੀ ਵੀ ਵੋਟਰ ਬਣਦੀ 18 ਸਾਲ ਦੀ ਉਮਰ ਤੋਂ ਵੱਧ ਦੀ ਬਣਦੀ। 90 ਇੰਟੂ 28 ਲਾ ਲਓ, 2 ਲੱਖ 252 ਕਰੋੜ ਰੁਪਈਆ ਔਰਤਾਂ ਦਾ ਬਕਾਇਆ ਆਮ ਆਦਮੀ ਪਾਰਟੀ ਵੱਲ। 90,000 ਵੋਟਰ ਇੰਟੂ 28,000, 28 ਮਹੀਨਿਆਂ ਦਾ 252 ਕਰੋੜ ਰੁਪਈਆ ਆ ਜਿਹੜਾ ਚੀਫ ਮਿਨਿਸਟਰ ਦਾ ਪਰਿਵਾਰ ਸਿੱਧੇ ਤੌਰ ਟੋਲ ਟੈਕਸ ਇਕੱਠਾ ਕਰ ਰਿਹਾ। ਮੈਂ ਬੇਨਤੀ ਕਰੂੰਗਾ, ਇਹਨਾਂ ਦੇ ਕੋਲੋਂ ਆਪਣੀ ਵਸੂਲੀ ਕਰਾਓ, ਨਾ ਇਸ ਤੋਂ ਬਾਅਦ ਇਹ ਭਗਵੰਤ ਲੱਭਣਾ ਜੇ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝ। ਅਖੀਰਲੀ ਇਲੈਕਸ਼ਨ ਹੈ ਆਪ ਦੀ ਤੇ ਅਖੀਰਲੀ ਇਲੈਕਸ਼ਨ ਹੈ ਭਗਵੰਤ ਦੀ। ਇਹ ਕੋਠੀ ਇਸੇ ਗੱਲ ਕਾਰਨ ਹੀ ਇਹਨੇ ਇੱਥੇ ਲਈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਦਿਨਾਂ 'ਚ ਸਾਰੇ ਜਲੰਧਰ ਦੇ ਕਾਰਪੋਰੇਸ਼ਨ ਦੇ EMPLOYEES ਮਸ਼ੀਨਾਂ ਸਮੇਤ, ਸਵੀਪਰ ਸਮੇਤ, ਇਲੈਕਟ੍ਰੀਸ਼ੀਅਨਾਂ ਸਮੇਤ ਸਾਰੇ ਵੈਸਟ ਚਲੇ ਗਏ। ਸਾਰੇ ਸ਼ਹਿਰ 'ਚ ਕੂੜਾ ਇਕੱਠਾ ਹੋ ਰਿਹਾ। ਕੋਈ ਇੱਕ ਬੰਦਾ ਵੀ ਸ਼ਹਿਰ ਦੇ ਵਿੱਚ ਸਫਾਈ ਕਰਨ ਵਾਸਤੇ, ਇਸ ਸੀਵਰੇਜ ਦੇ ਕੰਮ ਵਾਸਤੇ ਕੋਈ ਬੰਦਾ ਅਵੇਲੇਬਲ ਨਹੀਂ। ਤੇ ਵੋਟਰਸ ਨੂੰ ਮੈਂ ਵੈਸਟ ਵਾਲਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ, ਨਿਰੇ 10 ਦਿਨ ਜੇ, ਇਸ ਤੋਂ ਬਾਅਦ ਕੋਈ ਲੱਭਣਾ ਨਹੀਂ। ਤੁਹਾਨੂੰ ਮੈਂ ਯਾਦ ਦਿਲਾਉਣਾ ਚਾਹਾਂਗਾ ਕਿ 21 ਅਪ੍ਰੈਲ 2023 ਨੂੰ ਜਲੰਧਰ ਸ਼ਹਿਰ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਕੱਠੇ ਆਏ ਸੀ, ਜਦੋਂ ਸੁਸ਼ੀਲ ਰਿੰਕੂ ਇਹਨਾਂ ਦਾ ਕੈਂਡੀਡੇਟ ਸੀ। ਇਹਨਾਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਇੱਕ ਸਪੋਰਟਸ ਯੂਨੀਵਰਸਿਟੀ ਦੇਵਾਂਗੇ। ਇਹਨੇ ਤੁਹਾਨੂੰ ਪ੍ਰੋਮਿਸ ਕੀਤਾ ਸੀ ਦੋਨਾਂ ਨੇ ਕਿ ਅਸੀਂ ਪੀਜੀਆਈ ਵਰਗਾ ਇੱਕ ਇੰਸਟੀਚਿਊਟ ਤੁਹਾਨੂੰ ਜਲੰਧਰ ਦੇਵਾਂਗੇ।
ਇਹਨਾਂ ਨੇ ਸਾਰੇ ਹੀ ਇੰਡਸਟਰੀਅਲ ਏਰੀਆ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਡਾ ਲਾਈਟਿੰਗ ਦਾ ਪ੍ਰਬੰਧ, ਤੁਹਾਡੀਆਂ ਸੜਕਾਂ ਦਾ ਪ੍ਰਬੰਧ, ਤੁਹਾਡਾ ਸੀਵਰੇਜ ਦਾ ਪ੍ਰਬੰਧ, ਜਿਹੜੀ ਇੱਥੇ ਲੁੱਟ ਖਸੁੱਟ ਹੋ ਰਹੀ ਹੈ, ਲਾਅ ਐਂਡ ਆਰਡਰ ਦਾ ਪ੍ਰਬੰਧ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਮੇਰਾ ਓਪਨ ਚੈਲੰਜ ਹੈ, ਭਗਵੰਤ ਇੱਥੇ ਆਇਆ, ਇੱਕ ਕੰਮ ਕਿਸੇ ਵੀ ਪਿਛਲੇ 2.5 ਸਾਲਾਂ 'ਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਸਮੁੱਚੇ ਸ਼ਹਿਰ ਤੋਂ, ਵੈਸਟ ਦੀ ਤੇ ਗੱਲ ਹੀ ਛੱਡ, ਸਮੁੱਚੇ ਸ਼ਹਿਰ 'ਚ ਇੱਟ ਵੀ ਲਾਈ ਹੋਏ ਤੇ ਮੈਨੂੰ ਸਾਬਤ ਕਰ ਦਿਓ ਤੇ ਵੋਟ ਦੇ ਹੱਕਦਾਰ ਏ। ਤੇ ਜੇ ਪਿਛਲੇ 2.5 ਸਾਲਾਂ 'ਚ ਇੱਕ ਇੱਟ ਨਹੀਂ ਲੱਗੀ, ਸਾਰੇ ਸ਼ਹਿਰ ਦਾ ਕੂੜਾ ਇਕੱਠਾ ਹੋਇਆ, ਸੀਵਰੇਜ ਤੇ ਪਾਣੀ ਦੀ ਏਡੀ ਵੱਡੀ ਸਮੱਸਿਆ, ਇਹ ਸੈਂਟਰ ਬਣ ਚੁੱਕਿਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ, ਵੈਸਟ ਦੇ ਵਿੱਚ 65 ਤੋਂ 70% ਘਰ ਇਹੋ ਜਿਹੇ ਨੇ ਜਿਸ ਹਰ ਘਰ ਦੇ ਵਿੱਚ ਨਸ਼ੇ ਦਾ ਭਰਮਾਰ, ਕੋਈ ਨਾ ਕੋਈ ਬੱਚਾ ਪ੍ਰਭਾਵਿਤ ਨਹੀਂ। ਨੌਜਵਾਨ ਬੱਚੇ ਪੂਰੇ ਹੋ ਚੁੱਕੇ ਨੇ, ਮੌਤਾਂ ਹੋ ਚੁੱਕੀਆਂ ਨੇ। ਪਹਿਲੇ ਭਗਵੰਤ ਮਾਨ ਤੇ ਭਗਵੰਤ ਮਾਨ ਦਾ ਪਰਿਵਾਰ ਇੱਥੇ ਦੱਸੇ ਕਿ ਉੱਥੇ ਤੁਸੀਂ ਕੀਤਾ ਕੀ। ਜਲੰਧਰ ਦੀ ਸੈਂਟਰਲ ਜੇਲ੍ਹ ਵਿੱਚੋਂ ਸਿਆਸਤ ਚੱਲਦੀ ਹੈ ਨਾ, ਓਪਨ ਗੁੰਡਾਗਰਦੀ। ਮੇਰਾ open charge as leader of the opposition ਹੈ। ਜੋ ਕੁਝ ਇੱਥੇ ਹੋ ਰਿਹਾ, ਭਾਵੇਂ ਨਸ਼ਾ ਵਿਕ ਰਿਹਾ, ਭਾਵੇਂ ਕ੍ਰਿਕਟਿੰਗ ਦੇ ਬੁੱਕੀ ਇੱਥੇ ਬੈਠੇ ਨੇ ਸ਼ਹਿਰ ਦੇ ਵਿੱਚ, ਭਾਵੇਂ ਸ਼ਰਾਬ ਦਾ ਕੰਮ ਇੱਥੇ ਹੋ ਰਿਹਾ ਜਾਂ ਦੜੇ ਸੱਟੇ ਦਾ ਹੋ ਰਿਹਾ, ਡਾਇਰੈਕਟਲੀ ਇਹਦੇ ਵਿੱਚ ਬਕਾਇਦਾ ਤੌਰ CMO ਦੀ ਸ਼ਹਿ ਤੇ ਹੋ ਰਿਹਾ। ਤੁਹਾਡੇ ਇੱਕ ਫਾਰਮਰ ਕੁਲੀਗ ਨੇ, ਜਿਹਨੂੰ ਤੁਸੀਂ ਕਿਸੇ ਟਾਈਮ ਆਪਣਾ ਸ਼ੇਰ ਪੁੱਤਰ ਦੱਸਦੇ ਸੀ, ਉਹਦੇ ਚਾਰਜੇਸ ਨੇ। ਜੇ ਇਮਾਨਦਾਰੀ ਨਾਲ ਭਗਵੰਤ ਜਿਹੜਾ 5 ਤਰੀਕ ਨੂੰ ਓਪਨ ਜਗ੍ਹਾ ਦੱਸੇ, ਅਸੀਂ ਵੀ ਆ ਕੇ ਬੈਠਨੇ ਆ, ਇਹ ਇਸ ਦੇ ਚਾਰਜੇਸ ਨੂੰ ਇੱਕ ਇੱਕ ਚਾਰਜ ਨੂੰ ਰਿਬਟ ਕਰੇ ਤੇ ਨਾਲ investigation Central Bureau of Investigation ਨੂੰ ਦੇ ਜਾਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਘੱਲੇ, ਤੇ ਫੇਰ ਹੀ ਅਸੀਂ ਇਹ ਸਮਝਾਂਗੇ ਸਹੀ ਹੋਏਗਾ। ਮੇਰੀ ਅੱਜ ਵਿਸ਼ੇਸ਼ ਤੌਰ ਇਹ ਅਪੀਲ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਕਿ ਇਕੱਲੀ ਜ਼ਿੰਮੇਵਾਰੀ ਸਾਡੀ ਨਹੀਂ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੰਨੀ ਪਾਰਟੀਆਂ ਪਹਿਲੀ ਵਾਰ, ਇਹ ਨਹੀਂ ਕਿ ਇਸ ਤੋਂ ਪਹਿਲੇ ਕਿਸੇ ਟਾਈਮ ਡਿਫੈਕਸ਼ਨਸ ਨਹੀਂ ਸੀ ਹੋਈਆਂ, ਪਰ ਜੋ ਹਾਲ ਇਸ ਟਾਈਮ ਹੋ ਚੁੱਕਿਆ, ਇਹਦਾ ਕਾਰਨ ਹੀ ਇਹ ਹੈ ਕਿ ਝੂਠ ਬੋਲ ਕੇ ਜਮਾਤ ਆਈ ਹੈ। ਪਹਿਲੇ ਤੁਸੀਂ ਬੈਕਗ੍ਰਾਉਂਡ ਇਸੇ ਚੀਫ ਮਿਨਿਸਟਰ ਦੀ ਵੇਖ ਲਓ। ਇਹ ਪਹਿਲੇ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਦਾ ਚੇਲਾ ਸੀ ਅਕਾਲੀ ਦਲ ਵਿੱਚ। ਇਹ ਸੁਖਬੀਰ ਸਿੰਘ ਨੂੰ ਛੱਡ ਕੇ ਫੇਰ ਗਿਆ ਲੋਕ ਭਲਾਈ ਪਾਰਟੀ 'ਚ, ਬਲਵੰਤ ਸਿੰਘ ਰਾਮੂਵਾਲੀਆ ਜੀ ਦਾ ਚੇਲਾ ਬਣਿਆ, ਚੰਦ ਸਾਲ ਉੱਥੇ ਕੱਟਿਆ, ਫਿਰ ਉਸ ਤੋਂ ਬਾਅਦ PPP 'ਚ ਸਰ ਮਨਪ੍ਰੀਤ ਸਿੰਘ ਬਾਦਲ ਨਾਲ ਗਿਆ, ਉੱਥੋਂ ਹੁਣ ਆਪ ਚ ਆਇਆ। ਹੁਣ ਕੱਲ ਪਰਸੋਂ ਹੀ ਇੱਕ ਅਕਾਲੀ ਦਲ ਦੇ ਲੀਡਰ ਨੇ, ਉਹ ਇਹਨਾਂ ਨਾਲ ਸਨ, ਉਹਨਾਂ ਨੂੰ ਮੈਂ ਵੇਖਿਆ ਪਿਛੋਕੜ ਮੈਂ ਲੱਭਿਆ, ਇੱਕ ਕਿਸੇ ਨੇ ਟਵੀਟ ਕੀਤਾ ਸੀ ਜਿਹਦੇ ਵਿੱਚ ਕਿਹਾ ਸੀ "Birds of a feather flock together." ਉਹ ਜਿਹੜਾ ਬੰਦਾ ਸੀ, ਉਹ ਪਹਿਲੇ ਅਕਾਲੀ ਦਲ ਵਿੱਚ ਸੀ, ਉਸ ਤੋਂ ਬਾਅਦ ਆਪ ਚਲਾ ਗਿਆ, ਪਾਰਲੀਮੈਂਟ ਦੀ ਇਲੈਕਸ਼ਨਾਂ 'ਚ ਬੀਜੇਪੀ ਚਲਾ ਗਿਆ, ਬੀਜੇਪੀ 'ਚ ਹੁਣ ਫੇਰ ਵਾਪਸ ਲੈ ਕੇ ਆਂਦਾ ਤੇ ਦੋਨਾਂ ਦੇ ਗਲ 'ਚ ਪਰਨਾ ਪਾਇਆ ਸੀ ਤੇ ਉਹਦੀ ਕੈਪਸ਼ਨ ਇਹ ਸੀ, "Birds of a feather flock together", ਕਿ ਇਹਨਾਂ ਨੂੰ ਆਪ ਹੀ ਨਹੀਂ ਪਤਾ ਕਿਹੜਾ ਕਿਹੜੀ ਪਾਰਟੀ 'ਚ ਆ। ਸਵੇਰੇ ਉੱਠ ਕੇ ਸਾਨੂੰ ਪਤਾ ਲੱਗਦਾ ਕੋਈ ਰਾਤ ਦਾ ਭੱਜ ਗਿਆ, ਕਿਹੜਾ ਕਿੱਧਰ ਨੂੰ ਤੁਰ ਗਿਆ, ਕੋਈ ਕਿੱਧਰ ਨੂੰ ਆਈ ਜਾਂਦਾ। ਇੱਕ ਹੋਰ ਵੱਡਾ ਨਾਂ ਇਹਨਾਂ ਦਾ, ਜਿਹਦੀਆਂ ਬਾਹਾਂ ਵਿੱਚ ਚੇਨ ਪਾਈ ਸੀ, ਤੁਸੀਂ ਵੇਖਿਆ ਹੀ ਹੋਏਗਾ, ਜਿਹੜਾ ਬਾਹਾਂ 'ਚ ਚੇਨਾਂ ਪਾ ਕੇ ਖਲੋਤਾ ਸੀ, ਉਹ ਵੀ ਚੇਨ ਤੁੜਾਉਣ ਦੇ ਇਰਾਦੇ 'ਚ ਹੁਣ ਕਿਹਦਾ ਦਰਵਾਜ਼ਾ ਖੜਖੜਾਉਂਦਾ, ਉਹ ਤੁਹਾਨੂੰ ਹੁਣ ਪਤਾ ਲੱਗੇਗਾ। ਸੋ ਇਹ ਸਾਰੀ ਚੀਜ਼ ਤੁਹਾਡੇ ਨੋਟਿਸ ਦੇ ਵਾਸਤੇ ਮੈਂ ਲੈ ਕੇ ਆਂਦੀ ਸੀ। ਸੋ ਇਹ ਆ ਤੁਸੀਂ ਆ ਵੇਖੋ, ਚੰਦ ਮੈਂ ਆ ਫੋਟੋਗ੍ਰਾਫਸ ਵਿਖਾਣਾ ਚਾਹੁੰਦਾ ਤੁਹਾਨੂੰ। ਆ ਜਿਹੜਾ ਰਮਨ ਹੈ, ਆ ਕੀ ਇਹਦਾ ਨਾਂ ਇਹਨਾਂ ਦਾ, ਅਰੋੜਾ ਜਿਹੜਾ, ਉਹਦੀ ਫੋਟੋ ਇਹਨਾਂ ਦੇ ਮਾਤਾ ਜੀ ਦੇ ਨਾਲ ਹੈ। ਆ ਸਾਂਭਿਓ ਜੀ। ਆ ਦੂਜੀ ਫੋਟੋ ਇਹਨਾਂ ਦੇ ਸਿਸਟਰ ਦੇ ਨਾਲ ਹੈ। ਜਿਹੜੇ ਚਾਰਜੇਸ ਨੇ ਸੀਤਲ ਅੰਗੁਰਾਲ ਦੇ, ਉਹਨਾਂ ਨੂੰ ਬਕਾਇਦਾ ਤੌਰ ਇਹ ਜਸਟੀਫਾਈ ਕਰਦੀ ਹੈ ਕਿ ਪਰਿਵਾਰ ਦਾ ਇਹ ਬੰਦਾ ਮੈਂਬਰ ਹੈ। ਜਿਹੜੇ ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ, ਐਵੇਂ ਨਹੀਂ ਹੋ ਰਹੀ, ਐਵੇਂ ਨਹੀਂ ਮਠਿਆਈਆਂ ਵੰਡੀਆਂ ਜਾ ਰਹੀਆਂ। ਤੋ ਇਹ ਚੀਜ਼ ਸਾਫ਼ ਤੌਰ ਸਾਬਤ ਕਰਦੀ ਹੈ ਜਿਹੜੇ ਚਾਰਜੇਸ ਨੇ ਕਿ ਚਾਰਜੇਸ ਬਹੁਤ ਗੰਭੀਰ ਨੇ। ਪਹਿਲੀ ਵਾਰ ਚੀਫ ਮਿਨਿਸਟਰ ਦੇ ਇਮੀਡੀਏਟ ਪਰਿਵਾਰ ਉੱਤੇ ਤੇ ਇਹਨਾਂ ਦੀ ਸੀਐਮਓ ਤੇ ਵੱਡੇ ਪੈਮਾਨੇ ਦੇ ਕਰਪਸ਼ਨ ਦੇ ਚਾਰਜੇਸ ਲੱਗੇ ਨੇ। ਉਹਨੇ ਬਕਾਇਦਾ ਤੌਰ ਇਹ ਵੀ ਗੱਲ ਅੰਗੁਰਾਲ ਨੇ ਕਹੀ ਕਿ 5 ਤਰੀਕ ਨੂੰ ਸਾਰੀਆਂ ਹੀ ਜਿਹੜੀਆਂ ਉਹਦੇ ਕੋਲ ਆਡੀਓਜ਼ ਨੇ, ਉਹ ਪਬਲਿਕ ਕਰੇਗਾ। ਅਜੇ ਤੱਕ ਚੀਫ ਮਿਨਿਸਟਰ ਦਾ ਕੋਈ ਵੀ ਪ੍ਰਤੀਕਰਮ ਨਹੀਂ ਆਇਆ। ਇੱਕੋ ਪ੍ਰਤੀਕਰਮ ਆਇਆ ਕਿ ਮੈਂ ਕੇਸ ਰਜਿਸਟਰ ਕਰਾ ਦੂੰ। ਕੇਸ ਤੇ ਕਈਆਂ ਤੇ ਰਜਿਸਟਰ ਤੂੰ ਪਹਿਲੇ ਕਰਤੇ ਨੇ। ਇਹ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋਣ। ਬਾਹਰ ਨਿਕਲ, ਉਹ ਵੇਖੀਏ ਕਿੰਨਾ ਕੁ ਤੂੰ ਸੱਚਾ ਸੁੱਚਾ। ਕੱਲ੍ਹ ਹਾਂ ਸੀਬੀਆਈ ਨੂੰ ਵੇਖੀਏ। ਤੋ ਮੈਂ ਜਲੰਧਰ ਵਾਸੀਆਂ ਨੂੰ ਵਿਸ਼ੇਸ਼ ਤੌਰ ਹੱਥ ਜੋੜ ਕੇ ਸਮੁੱਚੀ ਪ੍ਰੈਸ ਨੂੰ ਬੇਨਤੀ ਕਰੂੰਗਾ, ਇਹ ਜਿਹੜੇ ਇਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਕਿੱਥੇ ਨੇ, ਦੁਪਹਿਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ ਨੇ, ਮੋਸਟ ਅਨਪ੍ਰਿੰਸੀਪਲਡ, ਮੋਸਟ ਅਨਪ੍ਰਿੰਸੀਪਲਡ। ਮੇਰਾ ਖਿਆਲ ਜੇ ਮੈਂ ਕੋਈ ਸਿਆਸਤ ਵੇਖੀ ਹੈ, ਸਾਰਿਆਂ ਨਾਲੋਂ ਵੱਧ ਇਸ ਏਰੀਏ ਵਿੱਚ, ਇਸ ਖਿੱਤੇ 'ਚ ਵੇਖੀ ਹੈ। ਕਿਰਪਾ ਕਰਕੇ ਇਹ ਟਰਨ ਕੋਟਸ ਨੂੰ ਸਾਰੇ ਪੰਜਾਬ 'ਚ, ਵੈਸੇ ਤਾਂ ਲੋਕਾਂ ਨੇ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲੇ ਸਾਰੇ ਪੰਜਾਬ 'ਚ, ਇੱਕ ਅੱਧਾ ਬਚ ਕੇ ਰਹਿ ਗਿਆ ਸਾਡੇ ਕੋਲ, ਸਾਨੂੰ ਟਾਈਮ ਨਹੀਂ ਲੱਗ ਸਕਿਆ। ਉਹ ਵੀ ਸਾਡੇ ਕੋਲ ਹੁਣ ਵਕਤ ਆ ਜਾਣਾ, ਬਾਈ ਇਲੈਕਸ਼ਨ ਉੱਥੇ ਵੀ ਹੋਣੀ ਹੈ। ਨਹੀਂ ਤੇ ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਉਣ ਦੀ ਲੋੜ। ਇਹ ਝੂਠ ਦੀ, ਫਰੇਬ ਦੀ ਰਾਜਨੀਤੀ, ਜਿਹੜੀ ਲੁੱਟ ਦੀ ਰਾਜਨੀਤੀ, ਤੁਹਾਨੂੰ ਕਿਸੇ ਨੂੰ ਕੋਈ ਓਹਲਾ ਨਹੀਂ। ਸਾਡੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਖਬਰ ਹੈ ਕਿ CM ਦਾ ਜਿਹੜਾ ਮੇਨ ਇੱਥੇ ਸੈਕਟਰੀ ਹੈ ਰਾਜਵੀਰ ਸਿੰਘ, ਉਹ ਕੀ ਕੀ ਕਰਦਾ, ਕਿੱਥੋਂ ਕਿੱਥੋਂ ਉਗਰਾਹੀਆਂ ਚੱਲ ਰਹੀਆਂ, ਕਿਸ ਤਰ੍ਹਾਂ ਬਿਜ਼ਨਸਮੈਨਾਂ ਕੋਲ ਪੈਸੇ ਇਕੱਠੇ ਕੀਤੇ ਜਾ ਰਹੇ, ਕਿਸ ਤਰ੍ਹਾਂ ਪਾਰਲੀਮੈਂਟ ਤੋਂ ਪਹਿਲੇ ਇਕੱਠੇ ਕੀਤੇ ਗਏ ਨੇ, ਕਿਸ ਤਰ੍ਹਾਂ ਅੱਜ ਇਕੱਠੇ ਕੀਤੇ ਜਾ ਰਹੇ। ਕਿਰਪਾ ਕਰਕੇ ਸਾਡਾ ਇਹਦੇ ਵਿੱਚ ਸਾਥ ਦਿਓ ਜੇ ਅਸੀਂ ਡੈਮੋਕ੍ਰੇਸੀ ਬਚਾਣੀ ਹੈ।
Subscribe to One India channel and never miss an update.